ਓ ਮਜੀਠੀਏ ਯਾਰਾ, ਕਿਆ ਬਾਤਾਂ, ਅੱਜ ਕਹਿੰਦੇ ਮੀਂਹ ਮੂੰਹ ਪਿਆ, ਬੜਾ ਸੋਹਣਾ ਮੌਸਮ ਆ। ਕਰੀਏ ਫਿਰ ਮਾਹੌਲ ਗਰਮ ਅੱਜ, ਦੱਸ ਦੇ। ਹੂੰ, ਕਰ ਦਈਏ ਕੰਮ ਕੜਾ, ਸ਼ਾਮ ਨੂੰ ਤੈਨੂੰ ਕਰ ਦਈਏ ਪਾਰਟੀਆਂ ਸ਼ਾਰਟੀਆਂ ਫਿਰ ਅੱਜ। ਓ ਵਾਹ, ਧੰਨ ਭਾਗ ਸਾਡੇ ਤੇਰੇ ਮੂੰਹੋਂ, ਭੈਣ ਦੇ ਵੀਰ ਦੇ ਮੂੰਹੋਂ ਪਾਰਟੀ ਦੀ ਗੱਲ ਸੁਣੀ। ਨਹੀਂ, ਅੱਗੇ ਤੂੰ ਤਾਂ ਮੁੱਖ ਮੰਤਰੀ ਹੋ ਕੇ ਵੀ ਨੰਗੀ ਸੀਗਾ ਸਾਲਿਆ। ਚੱਲ ਪਿਆ ਅੱਜ ਕੀ ਕਰਨਾ ਯਾਰਾਂ ਨੂੰ, ਫਿਰ ਦੋ ਦੋ ਪੈਗ ਚਾਹੀਦੇ ਅੱਜ ਤਾਂ। ਹੂੰ, ਨਾਲ ਖਾਣ ਪੀਣ ਨੂੰ ਵੀ ਦੇਖ ਲਈ ਫਿਰ ਤੂੰ, ਪ੍ਰਬੰਧ ਕਰ ਲਈ। ਨਹੀਂ ਮੈਨੂੰ ਕਿਸੇ ਦੁਕਾਨ ਤੋਂ ਹੱਥ ਹੁੱਥ ਫੇਰਨਾ ਪੈਣਾ, ਤੈਨੂੰ ਪਤਾ ਹੀ ਆ। ਖਾਣ ਪੀਣ ਦਾ ਫੇਰ ਹੀ ਹੱਲ ਹੋਣਾ, ਦੱਸ ਕਿਵੇਂ ਕਰਨਾ ਫਿਰ? ਉਹ ਨਾ ਯਾਰ ਮਜੀਠੀਏ, ਤੈਨੂੰ ਕੁਛ ਠੀਕ ਆ, ਹੱਥ ਫੇਰਨ ਦੀ ਲੋੜ ਨਹੀਂ ਹੈਗੀ। ਤੇਰਾ ਯਾਰ ਬੈਠਾ ਨਾ ਭੰਤਾ, ਸਾਰਿਆਂ ਨਾਲੋਂ ਤਕੜੀ ਸ਼ਰਾਬ ਪਿਆਊ ਤੈਨੂੰ ਦੁਨੀਆ ਦੀ ਅੱਜ। ਦੇਖੀ ਚੱਲੀਂ ਤੂੰ, ਤੂੰ ਵੀ ਯਾਦ ਕੀ ਰੱਖੇਗਾ ਵੀ ਭੰਤਾ ਤੇਰਾ ਯਾਰ ਸੀ ਮੇਰੇ ਮਰਨ ਤੋਂ ਬਾਅਦ। ਜੇ ਤੂੰ ਹੁਣ ਪੀ ਲਈ, ਜਦੋਂ ਤੈਨੂੰ 70 ਸਾਲ ਬਾਅਦ ਵੀ ਤੈਨੂੰ ਉਹਦਾ ਦੇਖ ਲਾ ਸਵਾਦ ਯਾਦ ਰਹੂ ਵੀ ਹਾਂ।